ਹੱਥ ਤੇ ਬੰਨ੍ਹੀ ਹੋਵੇ ਜਾਂ ਫਿਰ ਘਰ ਵਿੱਚ ਜਾਂ ਫਿਰ ਦਫ਼ਤਰ ਵਿੱਚ ਟੰਗੀ ਹੋਈ ਘੜੀ ਹੋਵੇ, ਕੰਮ ਤਾਂ ਸਭ ਦਾ ਇੱਕ ਹੀ ਹੈ, ਉਹ ਹੈ ਸਮਾਂ ਦੱਸਣਾ। ਜੇ ਆਪਣੇ ਕੋਲ ਘੜੀ ਨਾ ਹੁੰਦੀ, ਸ਼ਾਇਦ ਆਪਾਂ ਇਹ ਸਮੇਂ ਸਿਰ ਚੱਲ ਨਾ ਸਕਦੇ, ਕਿਉਂਕਿ ਇਹ ਘੜੀ ਹੈ ਜੋ ਆਪਾਂ ਨੂੰ ਸਮੇਂ ਸਿਰ ਚਲਾਉਂਦੀ ਹੈ। ਜਿਵੇਂ ਸੈਕਿੰਡ ਦੀ ਦੇਰੀ ਨਾਲ ਬੱਸ ਮਿਸ ਹੋ ਜਾਂਦੀ ਹੈ, ਸਹੀ ਸਮੇਂ ਪਰ ਹਸਪਤਾਲ ਨਾ ਪਹੁੰਚਣ ਨਾਲ ਮਰੀਜ਼ ਦੀ ਜਾਨ ਚਲੀ ਜਾਂਦੀ ਆ। ਕੁੱਲ ਮਿਲਾ ਕਰ ਕਹਿਣ ਦਾ ਮਤਲਬ ਇਹ ਹੈ ਕਿ ਜੇ ਇਹ ਘੜੀ ਨਾ ਹੁੰਦੀ ਤਾਂ ਸ਼ਾਇਦ ਆਪਾਂ ਨਾ ਹੁੰਦੇ। ਜਾਣਨਾ ਇਹ ਹੈ ਕਿ ਘੜੀ ਦੀ ਖੋਜ ਕਿਵੇਂ ਹੋਈ, ਸਮੇਂ ਦੀ ਖੋਜ ਕਿਹਨੇ ਕੀਤੀ, ਜੇ ਇਹ ਘੜੀ ਨਹੀਂ ਹੋਇਆ ਕਰਦੀ ਸੀ ਤਾਂ ਲੋਕ ਸਮਾਂ ਕਿਵੇਂ ਦੇਖਦੇ ਸੀ, ਘੜੀ ਦਾ ਇਤਿਹਾਸ ਕੀ ਹੈ। ਦੋਸਤੋ, ਜੇ ਜਾਣਨਾ ਚਾਹੁੰਦੇ ਆ ਤਾਂ ਐਂਡ ਤੱਕ ਵੀਡੀਓ ਵਿੱਚ ਬਣੇ ਰਹੋ। ਦੋਸਤੋ, ਜਦੋਂ ਘੜੀ ਨਹੀਂ ਸੀ ਤਾਂ ਉਸ ਵਕਤ ਲੋਕ ਸੂਰਜ ਦੇ ਪਰਛਾਵੇਂ ਨੂੰ ਵੇਖ ਕੇ ਚੱਲਦੇ ਸੀ। ਦਿਨੇ ਪਰਛਾਵਾਂ ਦੇਖ ਕੇ, ਜਿਵੇਂ ਕੋਈ ਦਰਖਤ ਦਾ ਪਰਛਾਵਾਂ ਜਾਂ ਫਿਰ ਕਿਸੇ ਚੀਜ਼ ਦਾ ਪਰਛਾਵਾਂ ਦੇਖ ਕੇ ਅੰਦਾਜ਼ਾ ਲਾਇਆ ਜਾਂਦਾ ਸੀ। ਰਾਤ ਨੂੰ ਤਾਰਿਆਂ ਦਾ ਨਛੱਤਰ ਦੇਖ ਕੇ ਅੰਦਾਜ਼ਾ ਲਗਾਇਆ ਜਾਂਦਾ ਸੀ। ਉਦੋਂ ਸਮੱਸਿਆ ਆਉਂਦੀ ਸੀ ਜਦੋਂ ਬੱਦਲ ਛਾ ਜਾਂਦੇ ਸੀ, ਮੀਂਹ ਪੈਣਾ ਸ਼ੁਰੂ ਹੋ ਜਾਂਦਾ ਸੀ। ਇਸ ਪਰੇਸ਼ਾਨੀ ਤੋਂ ਬਚਣ ਲਈ ਲੋਕਾਂ ਨੇ ਜਲ ਘੜੀ ਦਾ ਨਿਰਮਾਣ ਕੀਤਾ, ਜਿਹਨੂੰ ਪਾਣੀ ਵਾਲੀ ਘੜੀ ਵੀ ਕਿਹਾ ਜਾਂਦਾ ਹੈ। ਲਗਭਗ 2500 ਸਾਲ ਪਹਿਲਾਂ ਪ੍ਰਾਚੀਨ ਯੂਨਾਨ ਜਾਂ ਵੀ ਗ੍ਰੀਸ 'ਚ ਪਾਣੀ 'ਤੇ ਚੱਲਣ ਵਾਲੀ ਅਲਾਰਮ ਘੜੀਆਂ ਹੁੰਦੀਆਂ ਸੀ, ਜਿਹਦੇ ਵਿੱਚ ਪਾਣੀ ਗਿਰਦਾ ਸੀ ਤਾਂ ਘੰਟੀ ਵੱਜ ਜਾਂਦੀ ਸੀ। ਜਦੋਂ ਘੜੀ ਦਾ ਮਿੰਟ ਵਾਲਾ ਨਿਰਮਾਣ ਕੀਤਾ ਗਿਆ ਤਾਂ 1577 ਵਿੱਚ ਸਵਿਟਜ਼ਰਲੈਂਡ ਕੇ ਜਾਸ ਬਰਗੀ ਨੇ ਆਪਣੇ ਇੱਕ ਮਿੱਤਰ ਲਈ ਬਣਾਈ ਸੀ, ਜਿਹਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਲਿਜਾਇਆ ਜਾਂਦਾ ਸੀ। 1650 ਵਿੱਚ ਲੋਕ ਘੜੀ ਬੰਨ੍ਹ ਕੇ ਫਿਰਦੇ ਸੀ। ਬਲੇਜ ਪਾਸਕਲ ਨੇ ਇੱਕ ਰੱਸੀ ਨਾਲ ਘੜੀ ਬੰਨ੍ਹ ਲਈ ਸੀ ਗੁੱਟ 'ਤੇ। ਕਈ ਲੋਕਾਂ ਨੇ ਉਹਦਾ ਮਜ਼ਾਕ ਵੀ ਉਡਾਇਆ ਸੀ ਅਤੇ ਅੱਜ ਆਪਾਂ ਸਾਰੇ ਘੜੀ ਬੰਨ੍ਹ ਕੇ ਇੱਦਾਂ ਹੀ ਚੱਲਦੇ ਫਿਰਦੇ ਹਾਂ, ਕਿਉਂਕਿ ਸਮੇਂ ਦੀ ਕਦਰ, ਸਮੇਂ ਨਾਲ ਕਿਵੇਂ ਚੱਲਣਾ, ਸਮੇਂ ਸਿਰ ਬੰਦਾ ਦਿਨੇ ਜਾਂ ਦੁਪਹਿਰ ਦਾ ਖਾਣਾ ਕਿਵੇਂ ਖਾਂਦਾ ਹੈ, ਇਹ ਸਾਰਾ ਸਮੇਂ ਦੇ ਨਾਲ ਹੀ ਸਭ ਕੁਛ ਚੱਲਦਾ ਹੈ। ਡਿਊਟੀ 'ਤੇ ਕਿੰਨੇ ਵਜੇ ਜਾਣਾ, ਕਿੰਨੇ ਵਜੇ ਆਹ ਕੰਮ ਕਰਨਾ, ਇਹ ਸਾਰਾ ਸਮੇਂ ਦੇ ਨਾਲ ਹੀ ਚੱਲਦਾ ਹੈ। ਦੋਸਤੋ, ਇਹ ਸੀ ਆਪਣਾ ਘੜੀ ਦਾ ਟੋਪਿਕ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਚੈਨਲ ਸਬਸਕ੍ਰਾਈਬ ਕਰਨਾ ਜੀ। ਸਤਿ ਸ਼੍ਰੀ ਅਕਾਲ। ਆਉਣ ਵਾਲੀਆਂ ਸਾਰੀਆਂ ਵੀਡੀਓ ਆਪਾਂ ਬਹੁਤ ਵਧੀਆ ਤੋਂ ਵਧੀਆ ਲੈ ਕੇ ਆਵਾਂਗੇ ਅਤੇ ਤੁਸੀਂ ਇੱਦਾਂ ਤਰ੍ਹਾਂ ਹੀ ਦੇਖਦੇ ਰਹਿਣਾ। ਸਤਿ ਸ਼੍ਰੀ ਅਕਾਲ ਜੀ।